ਪੰਜਾਬ ਨੰਬਰ, 1,75,000 ਰੁਪਏ ਤੁਹਾਨੂੰ ਕਾਰ ਦੇ ਦਿਆਂਗੇ। ਪਾਸਿੰਗ ਇਹਦੀ 5 ਸਾਲ ਦੀ ਹੈਗੀ ਹੈ। ਇਹ ਤੁਹਾਨੂੰ ਦੇ ਦਿਆਂਗੇ 1,40,000 ਰੁਪਏ ਦੀ ਸਾਰੀ।
ਲੈ ਵੀ ਦੋਸਤੋ, ਬਹੁਤ ਘੱਟ ਰੇਟ ਹੈ, 1,40,000 ਰੁਪਏ ਤੁਸੀਂ ਆ ਲੈ ਕੇ ਜਾ ਸਕਦੇ ਹੋ।
2010 ਰਜਿਸਟਰਡ, 2011 ਵੈਗਨਰ, ਪੰਜਾਬ ਨੰਬਰ ਹੈ, 1,75,000 ਰੁਪਏ ਦੀ ਡਿਮਾਂਡ ਹੈ।
ਠੀਕ ਹੈ। ਹੂੰ ਹੂੰ
ਇਹ 2010 ਰਜਿਸਟਰਡ, 2011 ਮਾਡਲ ਹੈ ਵੀਰੇ, ਤੇ ਇਹ ਚੱਲੀ ਹੈ 1 ਲੱਖ ਤੇ 4-5 ਹਜ਼ਾਰ ਕਿਲੋਮੀਟਰ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਪੰਜਾਬ ਨੰਬਰ ਹੈ, ਆਸਤਾ ਟੌਪ ਵਾਲਾ ਮਾਡਲ ਹੈ। 2010 ਮਾਡਲ ਸਵਿਫਟ ਹੈ ਜੀ, ਸਿਰਫ ਤੇ ਸਿਰਫ 40,000 ਕਿਲੋਮੀਟਰ ਚੱਲੀ, ਮੀਟਰ ਦੀ ਗਾਰੰਟੀ ਹੈ।
ਹੂੰ ਹੂੰ ਠੀਕ ਹੈ।
ਇਹ ਸਵਿਫਟ 2015 ਮਾਡਲ ਹੈ ਵੀਰੇ, ਪਹਿਲੇ ਨਾਂ ਦੀ ਹੈ, ਫਿਰ 16 ਮਾਡਲ ਆਟੋਮੈਟਿਕ ਹੈ।
ਠੀਕ ਹੈ। ਠੀਕ ਹੈ।
ਕਾਰ ਇਹ ਵੀ ਜਮਾਂ ਨਵੀਂ ਹੈ, ਪੰਜਾਬ ਨੰਬਰ ਲਾ ਕੇ ਤੁਹਾਨੂੰ ਸਿਰਫ ਤੇ ਸਿਰਫ 50,000 ਕਿਲੋਮੀਟਰ ਚੱਲੀ ਹੈ, ਪੂਰੀ ਨਵੀਂ, ਟਾਇਰ ਲਾਏ ਐਕਸਟਰਾ ਲੱਗੇ ਹੈ, ਕੋਈ ਕੰਮ ਨਹੀਂ, ਖਰਚਾ ਨਹੀਂ, ਏਜੰਸੀ ਰਿਕਾਰਡ ਨਾਲ 50-52 ਹਜ਼ਾਰ ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ।
ਇਹ ਤੁਹਾਨੂੰ ਕਾਰ ਦਵਾਂਗੇ ਸਿਰਫ ਤੇ ਸਿਰਫ, ਇਹ 2014 ਮਾਡਲ ਹੈ ਵੀਰੇ, 1.6 SX ਹੈ ਜੀ।
ਠੀਕ ਹੈ ਜੀ।
ਸਿਆਜ਼ 2017 ਮਾਡਲ ਹੈ, 68,000 ਕਿਲੋਮੀਟਰ ਚੱਲੀ ਹੈ, ZDI push button ਵਾਲੀ 2017।
ਠੀਕ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਫਿਰ ਤੋਂ ਯਾਰ ਆ ਗਏ ਆ ਅਰਸ਼ ਮੋਟਰਸ ਤੇ ਸ਼੍ਰੀ ਮੁਕਤਸਰ ਸਾਹਿਬ। ਮੁਕਤਸਰ ਦਾ ਸਭ ਤੋਂ ਵੱਡਾ ਸ਼ੋਰੂਮ ਆ, ਕਿਉਂਕਿ ਇਹਨਾਂ ਕੋਲੇ 50-60 ਗੱਡੀਆਂ ਦਾ ਸਟਾਕ ਹੁੰਦਾ। ਮੈਂ ਕਹੂੰਗਾ ਨਹੀਂ ਉਹ ਤਾਂ ਮਾੜਾ ਜਿਹਾ ਅੰਦਰ ਨੂੰ ਆ ਜਾ, ਚਾਹੇ ਤੁਸੀਂ ਪੈਸੇ ਲੈਣੇ ਥੋੜੇ, ਚਾਹੇ ਤੁਸੀਂ ਪੈਸੇ ਲੈਣੇ ਜ਼ਿਆਦਾ। ਕਹਿਣ ਦਾ ਭਾਵ ਕਿ ਉਹਦੀ ਆਪਣੇ ਨਿੱਕੇ ਜ਼ਿਮੀਂਦਾਰ ਹੁੰਦੇ ਆ ਯਾਰ, ਉਹਨਾਂ ਨੇ ਰੁਪਈਆ ਲੱਖ, 1.5 ਲੱਖ ਜਾਂ 2 ਲੱਖ ਰੁਪਈਆ ਲਾਉਣਾ ਹੁੰਦਾ, ਉਹਨਾਂ ਵਾਸਤੇ ਵੀ ਇਹਨਾਂ ਕੋਲੇ ਗੱਡੀਆਂ ਇੱਥੇ ਹੈਗੀਆਂ। ਅਗਲੀ ਫਿਰ ਗੱਲ ਆ ਜਾਂਦੀ, ਉਹ ਆ ਜਾਂਦੀ ਲੋਨ ਤੇ ਵੀ ਲੋਨ ਵਗੈਰਾ ਕਿੰਨਾ ਕਰਦੇ ਆ ਇਹ। ਲੋਨ ਵਗੈਰਾ ਦਾ ਪ੍ਰੋਸੈਸ ਵੀ ਇਹਨਾਂ ਕੋਲ ਇੱਥੇ ਹੀ ਹੋ ਜਾਣਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਸਾਰੀਆਂ ਚੀਜ਼ਾਂ ਤੁਹਾਡੀਆਂ ਇੱਕੋ ਛੱਤ ਥੱਲੇ ਹੋ ਜਾਣਗੀਆਂ। ਹੁਣ ਮੈਂ ਕਹਾਂ ਜੋ ਤੁਹਾਨੂੰ ਥੋੜਾ ਹੋਰ ਪਿੱਛੇ ਨੂੰ ਆਇਆ, ਜਿਹੜਾ ਅਸਲੀ ਖਜ਼ਾਨਾ ਉਹ ਤਾਂ ਆਹ ਗੱਡੀਆਂ ਦਾ। ਹੁਣ ਤੁਸੀਂ ਜਿਹੜੀਆਂ ਆਹ ਗੱਡੀਆਂ ਵੇਖ ਰਹੇ ਹੋ, ਤੁਸੀਂ ਆਹ ਵੇਖੋ ਵੀ ਅਸਲੀ ਖਜ਼ਾਨਾ ਤਾਂ ਇੱਥੇ ਆ। ਕੱਲੀ ਕੱਲੀ ਕਾਰ ਤੁਸੀਂ ਵੇਖੋ, ਸ਼ੀਸ਼ੇ ਵਾਂਗੂ ਸਾਫ਼ ਪਈ ਆ। ਇੱਕ ਖਾਸੀਅਤ ਇਹ ਆ ਵੀ ਇਹਨਾਂ ਕੋਲੇ ਛੋਟੇ ਬਜਟ ਤੋਂ ਕਾਰਾਂ ਸਟਾਰਟ ਹੁੰਦੀਆਂ। ਜਿਵੇਂ ਤੁਸੀਂ ਵੇਖ ਰਹੇ ਹੋ, ਸਭ ਤੋਂ ਛੋਟੀ ਕਿਹੜੀ ਹੁੰਦੀ ਆ ਆਪਾਂ ਨੂੰ ਪਤਾ, ਮਰੂਤੀ। ਮਰੂਤੀ ਵੀ ਇਹਨਾਂ ਕੋਲ ਖੜੀ ਹੋਈ ਆ। ਬਾਕੀ ਨੋਵਾ ਤੁਸੀਂ ਵੇਖ ਰਹੇ ਹੋ, ਨੋਵਾ ਕ੍ਰਿਸਟਾ ਵੀ ਖੜੀ ਹੋ ਤੁਸੀਂ ਵੇਖੀ ਹੋਈ ਆ, ਬਰੀਜਾ ਵੀ ਗੱਡੀਆਂ ਖੜੀਆਂ ਹੋਈਆਂ। ਉਸ ਤੋਂ ਬਾਅਦ ਇਓਨ ਖੜੀ ਹੋਈ ਆ, ਜਨ, ਆਲਟੋ K10, ਕਹਿ ਸਕਦੇ ਹਾਂ ਵੀ ਹਰੇਕ ਤਰ੍ਹਾਂ ਤੁਹਾਨੂੰ ਤੇ ਕਾਰ ਮਿਲੂਗੀ। ਇੱਥੇ ਆਉਣ ਦਾ ਇਹੀ ਫਾਇਦਾ ਵੀ ਛੋਟੇ ਜ਼ਿਮੀਂਦਾਰ ਨੂੰ ਵੀ ਇੱਥੇ ਆਉਣ ਦਾ ਫਾਇਦਾ, ਕਿਉਂਕਿ ਉਹਨਾਂ ਦੇ ਬਜਟ ਦੀਆਂ ਵੀ ਕਾਰਾਂ ਹੁੰਦੀਆਂ। ਕਿ ਆਪਾਂ ਪੰਜਾਬ ਦੇ ਸ਼ੋਰੂਮਾਂ 'ਚ ਉੱਥੇ ਵੱਡੀਆਂ ਕਾਰਾਂ ਹੁੰਦੀਆਂ, ਆਪਣਾ ਇਹ ਹੁੰਦਾ ਵੀ ਛੋਟੀ ਕੀ ਪਤਾ ਮਿਲੂ ਕਿ ਨਾ ਮਿਲੂ, ਪਰ ਇੱਥੇ ਤੁਹਾਨੂੰ ਛੋਟੀ ਵੀ ਮਿਲ ਜਾਣੀ ਆ ਅਰਸ਼ ਮੋਟਰਸ ਤੇ ਸ਼੍ਰੀ ਮੁਕਤਸਰ ਸਾਹਿਬ। ਤੇ ਆਜੋ ਹੁਣ ਆਪਾਂ ਜਾ ਕੇ ਅਰਸ਼ ਬਾਈ ਨਾਲ ਗੱਲਬਾਤ ਕਰਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਸਾਰਾ ਜਿਹੜਾ ਸਟਾਕ ਆ ਤੁਹਾਨੂੰ ਵਿਖਾਇਆ ਆਪਾਂ, ਇਹ ਸਾਰਾ ਚੈੱਕ ਕਰਾਵਾਂਗੇ, ਨਾਲੇ ਰੇਟ ਦੱਸਾਂਗੇ। ਉਸ ਤੋਂ ਬਾਅਦ ਫਿਰ ਗੱਲ ਹੋਊਗੀ ਆਪਣੀ ਲੋਨ ਬਾਰੇ। ਆਜੋ ਫਿਰ ਲੈ ਦੋਸਤੋ, ਆਜੋ ਫਿਰ ਆਪਾਂ ਕਰਦੇ ਹਾਂ ਹੁਣ ਅਰਸ਼ ਬਾਈ ਨਾਲ ਗੱਲਬਾਤ। ਹੋਰ ਅਰਸ਼ ਬਾਈ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਰਸ਼ ਬਾਈ, ਮੈਂ ਗੱਡੀਆਂ ਸਟਾਕ ਵੇਖਿਆ, ਕਾਫੀ ਵਧੀਆ ਤਰ੍ਹਾਂ ਦਾ ਸਾਰਾ ਸਟਾਕ ਆਪਾਂ ਨਿਊ ਲੈ ਕੇ ਆਏ ਅੱਜ, ਹਨਾ ਵੀ?
ਨਵਾਂ ਸਟਾਕ ਆ ਸਾਰਾ ਪੂਰਾ ਵਧੀਆ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਕੋਲ ਇੱਥੇ ਕਈ ਵਾਰੀ ਵੀ ਜਿਹੜਾ ਲੋਨ ਵਗੈਰਾ ਪ੍ਰੋਸੈਸ ਤੁਸੀਂ ਉਹ ਦੱਸ ਦਿਓ ਵੀ ਕਿਵੇਂ ਪ੍ਰੋਸੈਸ ਲੋਨ ਵਗੈਰਾ ਦਾ ਜੀ।
ਲੋਨ ਦਾ ਵੀਰੇ ਮੰਨ ਕੇ ਚੱਲੋ ਜੇ ਆਪਾਂ ਡੀਜ਼ਲ ਕਾਰ ਲੈਂਦੇ ਹਾਂ, 80 ਤੋਂ 85% ਫੰਡਿੰਗ ਹੋ ਜਾਂਦੀ ਹੈ ਬੈਂਕ ਕੰਨੀਓਂ, ਜੇ ਪੈਟਰੋਲ ਲੈਂਦੇ ਆ ਤਾਂ 90% ਫੰਡਿੰਗ ਹੋ ਜਾਂਦੀ ਹੈ।
ਹੂੰ ਠੀਕ ਹੈ ਜੀ।
ਬਾਕੀ ਸਾਰੀਆਂ ਸਹੂਲਤਾਂ ਇੱਥੇ ਹੈ। ਜੇ ਤੁਸੀਂ ਕਾਰ ਡਾਊਨ ਪੇਮੈਂਟ ਲੈ ਲੈਣੀ ਹੈ, ਡਾਊਨ ਪੇਮੈਂਟ ਤੇ ਲੈ ਜਾ ਸਕਦੇ ਆ, ਜੇ ਕੈਸ਼ ਲੈਣੀ ਹੈ, ਕੈਸ਼ ਲੈ ਸਕਦੇ ਆ।
ਠੀਕ ਹੈ। ਹੂੰ ਹੂੰ
ਸਾਰੀਆਂ ਸੁਵਿਧਾ, ਜਿਵੇਂ ਤੁਹਾਨੂੰ ਠੀਕ ਲੱਗਦਾ ਆਪਾਂ ਉਵੇਂ ਤੁਹਾਡੇ ਨਾਲ ਕੰਪਰੋਮਾਈਜ਼ ਕਰ ਸਕਦੇ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਜੋ ਆਪਣੀ ਐਂਡ ਵਾਲੀ ਗੱਲ ਆ ਜਾਂਦੀ ਅਰਸ਼ ਬਾਈ, ਜਦੋਂ ਆਪਣੀ ਲੋਕੇਸ਼ਨ ਆ ਗਈ ਅਰਸ਼ ਮੋਟਰਸ, ਤੁਸੀਂ ਉਹ ਦੱਸ ਦਿਓ ਮੁਕਤਸਰ ਸਾਹਿਬ ਕਿੱਥੇ ਰਹਿ ਜਾਂਦੀ ਹੈ।
ਲੋਕੇਸ਼ਨ ਵੀਰੇ ਆਪਣੇ ਜਮਾਂ ਮੇਨ ਰੋਡ ਤੇ ਸ਼ੋਰੂਮ ਹੈ ਜੀ, ਮਲੋਟ ਰੋਡ ਤੇ ਹੈ, ਮਿਸ਼ਨ ਹਸਪੀਟਲ ਦੇ ਆਪੋਜ਼ਿਟ ਹੈ। ਆਪਣੀ Google map ਤੇ ਅਰਸ਼ ਮੋਟਰ ਮੁਕਤਸਰ ਦੇ ਨਾਮ ਤੇ ਲੋਕੇਸ਼ਨ ਵੀ ਹੈਗੀ ਹੈ। ਹਾਂਜੀ,
ਵੀ ਤੁਸੀਂ ਮੈਪ ਤੇ ਸਿੱਧਾ ਹੀ ਭਰੋਗੇ, ਚਾਹੇ ਤੁਸੀਂ ਜਿੱਥੇ ਬੈਠੇ ਆ ਤੁਸੀਂ ਸਿੱਧਾ ਇੱਥੇ ਆ ਜਾਓ, ਕਿਉਂਕਿ ਔਨ the road ਆ, ਇਹ ਸੌਖਾ, ਕੋਈ ਐ ਨਹੀਂ ਵੀ ਸ਼ਹਿਰ ਦੇ ਵਿੱਚ ਵਿਚਾਲੇ ਆ, ਬਾਹਰੋਂ ਬਾਹਰ ਮਲੋਟ ਰੋਡ ਤੇ ਅਰਸ਼ ਮੋਟਰਸ। ਤੇ ਬਾਕੀ ਹੁਣ ਫਿਰ ਆ ਜਾਓ, ਆਪਾਂ ਥੋੜਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਗੱਲਾਂ ਬਾਤਾਂ ਆਪਾਂ ਕਰ ਲਈਆਂ ਜੀ। ਲੋਨ ਵਗੈਰਾ ਬਾਈ ਨੇ ਦੱਸਤਾ ਹੋਇਆ, ਤੇ ਹੁਣ ਆਪਾਂ ਤੁਹਾਨੂੰ ਗੱਡੀਆਂ ਬਾਰੇ ਜਾਣਕਾਰੀ ਦਿੰਨੇ ਆ।
ਇਹ ਹੈ ਜੀ ਸਵਿਫਟ 2008 ਮਾਡਲ ਹੈ, ਪੈਟਰੋਲ ਪਲੱਸ CNG, ਪੰਜਾਬ ਨੰਬਰ, 1,75,000 ਰੁਪਏ ਤੁਹਾਨੂੰ ਕਾਰ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ।
ਪਾਸਿੰਗ ਇਹਦੀ 5 ਸਾਲ ਦੀ ਹੈਗੀ ਹੈ।
ਠੀਕ ਹੈ ਜੀ। ਲੈ ਵੀ ਦੋਸਤੋ, ਬਹੁਤ ਵਧੀਆ ਸਾਫ ਪਈ ਆ। ਉਸ ਤੋਂ ਬਾਅਦ ਫਿਰ ਅਗਲੀ ਫਿਰ ਤੋਂ ਸਵਿਫਟ ਆ ਗਈ ਜੀ।
ਇਹ 2010 ਮਾਡਲ ਸਵਿਫਟ ਹੈ ਜੀ, ਸਿਰਫ ਤੇ ਸਿਰਫ 40,000 ਕਿਲੋਮੀਟਰ ਚੱਲੀ, ਮੀਟਰ ਦੀ ਗਾਰੰਟੀ ਹੈ, ਪੂਰੀ ਵਧੀਆ ਕਾਰ, ਪੰਜਾਬ ਨੰਬਰ, ਪਹਿਲੇ ਨਾਂ ਦੀ।
ਠੀਕ ਹੈ। ਠੀਕ ਹੈ।
ਇਹਦੀ 2.25 ਲੱਖ ਰੁਪਏ ਦੀ ਕਾਰ ਦੀ ਡਿਮਾਂਡ ਹੈ, ਬਾਕੀ ਮਾਣ ਤਾਨ ਜ਼ਰੂਰ ਕਰਦਾ ਹੈ।
ਲੈ ਦੋਸਤੋ, 10 ਮਾਡਲ, 40,000 ਚੱਲੀ, ਰੇਟ ਕਿੰਨਾ? ਸਿਰਫ 2.25 ਲੱਖ ਰੁਪਈਆ।
2.25।
ਬਹੁਤ ਸਾਫ ਪਈ ਹੈ, ਕਿਉਂਕਿ ਚੱਲੀ ਬਹੁਤ ਘੱਟ ਹੋਈ ਹੈ। ਉਸ ਤੋਂ ਬਾਅਦ ਫਿਰ ਆਪਣੀ ਜੋ ਆ ਗਈ।
ਇਹ ਆ ਗਈ ਜੀ ਸਵਿਫਟ 2008 ਡੀਜ਼ਲ, ਇਹਦੀ ਵੀ 2.25 ਲੱਖ ਰੁਪਏ ਦੀ ਡਿਮਾਂਡ ਆ, 5 ਸਾਲ ਦੀ ਪਾਸਿੰਗ ਕਰਾ ਕੇ ਦਵਾਂਗੇ।
ਠੀਕ ਹੈ। ਠੀਕ ਹੈ ਜੀ। ਲੈ ਵੀ ਪਾਸਿੰਗ ਕਰਾ ਕੇ ਰੇਟ ਇਹਦਾ ਵੀ ਕਿੰਨਾ? 2.25 ਲੱਖ ਰੁਪਈਆ।
2.25 ਲੱਖ।
ਬਹੁਤ ਸਾਫ ਪਈ ਹੈ। ਉਸ ਤੋਂ ਬਾਅਦ ਫਿਰ ਆਪਣੀ ਆ ਗਈ ਹੈ।
ਇਹ ਹੈ ਜੀ 2010 ਰਜਿਸਟਰਡ 2011 ਵੈਗਨਰ, ਪੰਜਾਬ ਨੰਬਰ ਹੈ, 1,75,000 ਰੁਪਏ ਦੀ ਡਿਮਾਂਡ ਹੈ, ਮਾਣ ਤਾਨ ਬੰਦਿਆਂ ਦਾ ਜ਼ਰੂਰ ਕਰ ਦਿਆਂਗੇ।
ਠੀਕ ਹੈ। ਠੀਕ ਹੈ। ਠੀਕ ਹੈ। ਲੈ ਵੀ ਦੋਸਤੋ, ਡਿਮਾਂਡ ਵੀ ਸੁਣਦੀ ਹੋਈ ਹੈ, ਗੱਡੀ ਵਧੀਆ ਸਾਫ। ਤਾਂ ਹੁਣ ਫਿਰ ਆਪਾਂ ਲੈ ਕੇ ਆ ਗਏ ਹਾਂ i20 0085 number ਹੈ ਇਹਦਾ, ਟਾਇਰ ਤਾਂ ਲਾਈਵ ਨਵੇਂ ਆ ਗਿਆ। ਬਾਕੀ ਆਪਾਂ ਲੈਣੇ ਆ ਅੱਛਾ ਵਜੇ। ਕਿਹੜਾ ਮਾਡਲ ਹੈ ਜੀ?
ਇਹ 2010 ਰਜਿਸਟਰਡ 2011 ਮਾਡਲ ਹੈ ਵੀਰੇ, ਤੇ ਇਹ ਚੱਲੀ ਹੈ 1 ਲੱਖ ਤੇ 4-5 ਹਜ਼ਾਰ ਕਿਲੋਮੀਟਰ, ਪੰਜਾਬ ਨੰਬਰ ਹੈ, ਆਸਤਾ ਟੌਪ ਵਾਲਾ ਮਾਡਲ ਹੈ, ਤੇ ਇਹਦੀ ਡਿਮਾਂਡ ਵੀਰੇ 2,75,000 ਰੁਪਈਆ, ਬਾਕੀ ਮੌਕੇ ਤੇ ਬੰਦਿਆਂ ਦਾ ਮਾਣ ਤਾਨ ਜ਼ਰੂਰ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਕਾਰ ਦੀ ਕੋਈ ਲਾਂਭੇ ਵਾਲੀ ਗੱਲ ਨਹੀਂ।
ਠੀਕ ਹੈ ਜੀ। ਲੈ ਵੀ ਦੋਸਤੋ, ਬਹੁਤ ਵਧੀਆ ਸਾਫ, ਰੇਟ ਤੁਸੀਂ ਸੁਣ ਲਿਆ ਹੋਇਆ, ਨੰਬਰ ਬਹੁਤ ਸੋਹਣਾ ਲੱਗਿਆ। ਅੱਜ ਕੱਲ੍ਹ ਨੰਬਰ ਹੀ ਮਤਲਬ ਵੀ ਇਹ ਵੀ ਕਾਫੀ ਮਹਿੰਗਾ ਹੋ ਗਿਆ ਵੀ, ਹਨਾ?
ਨੰਬਰ ਬਈ 00 ਵਾਲਾ ਲੱਖ ਦਾ ਹੋ ਗਿਆ।
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਜੀ ਆਪਣੀ ਆ ਗਈ ਹੈ ਜੀ।
ਇਹ ਹੈ ਜੀ 2011 ਮਾਡਲ ਹੈ, 96,000 ਕਿਲੋਮੀਟਰ ਚੱਲੀ ਹੈ, ਸਪੋਰਟਸ।
ਠੀਕ ਹੈ।
ਇਹ ਤੁਹਾਨੂੰ 2.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ। ਲੈ ਵੀ ਦੋਸਤੋ, ਸਪੋਰਟਸ ਮਾਡਲ, 2.5 ਲੱਖ ਰੁਪਏ ਤੁਸੀਂ ਲੈ ਕੇ ਜਾ ਸਕਦੇ ਹੋ i20। ਉਸ ਤੋਂ ਬਾਅਦ ਫਿਰ ਸਭ ਤੋਂ ਵੱਧ ਮਾਰਕੀਟ ਵਾਲੀ ਅੱਜ ਕੱਲ੍ਹ ਚੱਲਦੀ ਹੈ ਇਹ ਰੇੜੇ, ਬਾਕੀ ਲੈਣੇ ਆਪਾਂ ਜਾਣਕਾਰੀ ਬਾਈ।
ਇਹ ਆ ਗਈ ਰਿਟਸ 2015 ਮਾਡਲ ਹੈ, ਪੰਜਾਬ ਨੰਬਰ, ਪਹਿਲੇ ਨਾਂ ਦੀ।
ਠੀਕ ਹੈ।
ਇਹ ਤੁਹਾਨੂੰ ਕਾਰ ਦੇ ਦੇਂਗੇ ਆਪਾਂ 3.5 ਲੱਖ ਰੁਪਏ ਦੀ, ਪੂਰੀ ਵਧੀਆ ਕਾਰ, ਕੋਈ ਕੰਮ ਨਹੀਂ ਖਰਚਾ ਨਹੀਂ।
ਠੀਕ ਹੈ ਜੀ। ਲੈ ਵੀ ਦੋਸਤੋ, ਰੇਟ ਤੁਸੀਂ ਸੁਣ ਲਿਆ ਹੋਇਆ, ਸਾਫ਼ ਗੱਡੀ ਬਿਲਕੁਲ। ਉਸ ਤੋਂ ਬਾਅਦ ਫਿਰ ਤੋਂ ਰੇਟ 'ਚ ਜਾਂਦੀ ਹੈ ਬਾਈ।
ਇਹ ਰਿਟਸ ਪੈਟਰੋਲ ਦੀ ਹੈ, 2015 ਰਜਿਸਟਰਡ 2016।
ਠੀਕ ਹੈ ਜੀ।
ਇਹ ਵੀ ਕਾਰ ਪੂਰੀ ਵਧੀਆ ਪੈਟਰੋਲ ਦੀ ਕਾਰ ਹੈ, ਇਹ ਆਪਾਂ ਤੁਹਾਨੂੰ ਦੇ ਦਿਆਂਗੇ 2.5 ਲੱਖ ਰੁਪਏ ਦੀ ਸਾਰੀ।
ਠੀਕ ਹੈ। ਠੀਕ ਹੈ ਜੀ। ਲੈ ਦੋਸਤੋ, 2.5 ਲੱਖ ਰੁਪਏ ਤੁਸੀਂ ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਫਿਰ ਆਹ ਆਪਣੀ ਆ ਗਈ ਆ ਫਿਗੋ।
ਇਹ ਫਿਗੋ 2011 ਮਾਡਲ ਹੈ, ਪੂਰੀ ਵਧੀਆ ਕਾਰ ਆ, ਪੰਜਾਬ ਨੰਬਰ PB 22, ਕੋਈ ਕੰਮ ਨਹੀਂ ਖਰਚਾ ਨਹੀਂ, ਇੰਜਨ ਗੇਅਰ ਦੀ ਗਾਰੰਟੀ ਦਵਾਂਗੇ, 10,000 ਕਿਲੋਮੀਟਰ ਤੱਕ ਦੀ ਗਾਰੰਟੀ ਹੋਊਗੀ।
ਠੀਕ ਹੈ। ਠੀਕ ਹੈ।
1,85,000 ਰੁਪਏ ਦੀ ਕਾਰ ਦੀ ਡਿਮਾਂਡ ਹੈ।
ਲੈ ਦੋਸਤੋ, ਛੋਟੇ ਮੁੱਲ ਤੁਸੀਂ ਆਹ ਲੈ ਕੇ ਜਾ ਸਕਦੇ ਹੋ ਫਿਗੋ। ਉਸ ਤੋਂ ਬਾਅਦ ਫਿਰ ਆ ਜਾਓ, ਫਿਰ ਇਹ ਤੇ ਵੀ ਡਿੱਗੋ, ਇਹ ਆ ਗਈ ਆ ਫਿਗੋ।
ਇਹ ਵੀ 2011 ਮਾਡਲ ਆ, ਪੰਜਾਬ ਨੰਬਰ ਹੀ ਇਹ ਆ ਬਾਈ।
ਠੀਕ ਹੈ ਜੀ।
ਇਹ ਵੀ ਪੂਰੀ ਵਧੀਆ, ਇੰਜਨ ਗੇਅਰ ਦੀ ਇਹਦੀ ਵੀ ਗਾਰੰਟੀ ਹੈ।
ਹੂੰ ਹੂੰ
ਇਹ ਤੁਹਾਨੂੰ ਦੇ ਦਾਂਗੇ 1,40,000 ਰੁਪਏ ਦੀ ਸਾਰੀ।
ਲੈ ਵੀ ਦੋਸਤੋ, ਬਹੁਤ ਘੱਟ ਰੇਟ ਹੈ, 1,40,000 ਰੁਪਏ ਤੁਸੀਂ ਆ ਲੈ ਕੇ ਜਾ ਸਕਦੇ ਹੋ। ਫਿਗੋ।
ਆਲ ਵਰਕਿੰਗ, ਏਸੀ, ਹੀਟਰ, ਸਾਰੇ ਕਾਸੇ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ, ਗਾਰੰਟੀ ਬਾਈ ਦਾ ਫੁੱਲ ਬਟਾ ਫੁੱਲ ਹੋਊਗੀ। ਬਹੁਤ ਪਿਆਰਾ ਜਿਹਾ ਕਲਰ ਆ, i20 UP number ਆ। ਬਾਕੀ ਆਪਾਂ ਬਾਈ ਤੋਂ ਲੈਣੇ ਜਾਣਕਾਰੀ। ਕਿਹੜਾ ਮਾਡਲ ਆ ਜੀ?
ਇਹ ਵੀਰੇ 2014 ਰਜਿਸਟਰਡ, 2015, ਆਸਤਾ ਆਪਸ਼ਨਲ ਪੁਸ਼ ਬਟਨ ਵਾਲੀ ਹੈ।
ਠੀਕ ਹੈ ਜੀ। ਹੂੰ ਹੂੰ
ਕਾਰ ਜਮਾਂ ਨਵੀਂ ਹੈ ਇਹ ਵੀ, ਸੈਕਿੰਡ ਓਨਰ।
ਠੀਕ ਹੈ ਜੀ। ਹੂੰ ਹੂੰ
ਇਹ ਆਪਾਂ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਤੇ ਸਿਰਫ 4,75,000 ਰੁਪਏ ਦੀ ਵਿਦ ਪੰਜਾਬ ਨੰਬਰ।
ਠੀਕ ਹੈ ਜੀ। ਲੈ ਦੋਸਤੋ, ਨੰਬਰ ਪੰਜਾਬ, ਰੇਟ ਤੁਸੀਂ ਸੁਣ ਲਿਆ ਹੋਇਆ, ਬਹੁਤ ਸੋਹਣੀ ਪਈ ਆ ਇਹ। ਉਸ ਤੋਂ ਬਾਅਦ ਫਿਰ ਆਪਣੀ ਜੋ ਆ ਗਿਆ ਸਵਿਫਟ।
ਇਹ ਸਵਿਫਟ 2015 ਮਾਡਲ ਹੈ ਵੀਰੇ, ਪਹਿਲੇ ਨਾਂ ਦੀ ਹੈ, 90,000 ਕਿਲੋਮੀਟਰ ਚੱਲੀ ਹੈ।
ਠੀਕ ਹੈ। ਹੂੰ ਹੂੰ ਠੀਕ ਹੈ।
ਪੰਜਾਬ ਨੰਬਰ ਲਾ ਕੇ ਦਵਾਂਗੇ 4.5 ਲੱਖ ਰੁਪਏ ਦੀ ਤੁਹਾਨੂੰ।
ਠੀਕ ਹੈ।
ਪੂਰੀ ਵਧੀਆ ਕਾਰ, ਟਾਇਰ ਟੱਪਾ ਸਾਰਾ ਕੁਝ ਨਵਾਂ, ਕੋਈ ਕੰਮ ਨਹੀਂ ਖਰਚਾ ਨਹੀਂ।
ਲੈ ਵੀ ਦੋਸਤੋ, 15 ਮਾਡਲ, 4.5 ਲੱਖ ਰੇਟ, VDI। ਬਾਕੀ ਮੈਨੂੰ ਪਤਾ ਹੀ ਨਾ ਗੱਡੀਆਂ ਦੀ ਮਾਰਕੀਟ ਕਿੰਨੀ ਕਾ। ਉਸ ਤੋਂ ਬਾਅਦ ਫਿਰ ਆਪਣੀ ਜੋ ਆ ਗਈ ਆ, ਇਹ ਹੈਗੀ ਵਰਨਾ। ਇਹ ਕਿਹੜਾ ਮਾਡਲ ਆ ਜੀ ਵਰਨਾ?
ਇਹ 2016 ਮਾਡਲ ਆਟੋਮੈਟਿਕ ਹੈ।
ਠੀਕ ਹੈ।
ਕਾਰ ਇਹ ਵੀ ਜਮਾਂ ਨਵੀਂ ਹੈ, ਪੰਜਾਬ ਨੰਬਰ ਲਾ ਕੇ ਤੁਹਾਨੂੰ 6.25 ਲੱਖ ਰੁਪਏ ਦੀ ਕਾਰ ਦੇ ਦਿਆਂਗੇ, ਬ੍ਰਾਂਡ ਨਿਊ ਕਾਰ।
ਠੀਕ ਹੈ। ਲੈ ਵੀ ਦੋਸਤੋ, ਨਵਿਆਂ ਵਰਗੀ, 6.25 ਲੱਖ ਰੁਪਇਆ ਰੇਟ ਆ। ਆ ਜਾਓ ਤੇ ਡੀਲ ਬੁੱਕ ਕਰੋ, ਬਹੁਤ ਸਾਫ਼ ਪਈ ਆ ਇਹ। ਉਸ ਤੋਂ ਬਾਅਦ ਫਿਰ ਆਪਣੀ ਜੋ ਅਗਲੀ ਕਾਰ ਆ ਗਈ ਆ, ਇਹ ਆ ਗਈ ਆ ਇਟੋਇਸ।
ਇਹ ਟਿਓਸ 2017 ਮਾਡਲ ਹੈ, ਨਵੇਂ ਇੰਟੀਰੀਅਰ ਚ, ਨਿਊ ਸ਼ੇਪ ਵਾਲੀ ਹੈ।
ਠੀਕ ਹੈ। ਠੀਕ ਹੈ ਜੀ। ਗੱਡੀ ਪੂਰੀ ਸਾਫ਼ ਆ ਗਈ, ਕੰਮ ਖਰਚ ਵਾਲੀਆਂ ਕਾਰਾਂ ਇਹ ਡੀਜ਼ਲ ਦੇ ਵਿੱਚ ਟੋਇਟਾ ਵਾਲਿਆਂ ਦੀਆਂ।
ਆਰਟੀਗਾ।
ਆ ਠੀਕ ਆ, ਯੋਕੋਹਾਮਾ ਦੇ ਟਾਇਰ ਆ ਜਮਾਂ ਨਵਿਆਂ ਵਰਗੇ। ਬਾਕੀ ਲੈਣੇ ਆਪਾਂ ਜਾਣਕਾਰੀ।
ਇਹ 2015 ਮਾਡਲ ਕਾਰ ਹੈ ਵੀਰੇ।
ਠੀਕ ਹੈ ਜੀ।
ਆਰਟੀਗਾ ਫੁੱਲ ਡਿਮਾਂਡਿੰਗ ਕਾਰ ਹੈ।
ਹੂੰ ਹੂੰ
VDI, Punjab number ਹੈ, ਮੁਕਤਸਰ ਦਾ ਲੋਕਲ।
ਠੀਕ ਹੈ।
ਟਾਇਰ ਲਾਏ ਐਕਸਟਰਾ ਲੱਗੇ ਆ।
ਠੀਕ ਹੈ।
5.25 ਲੱਖ ਰੁਪਏ ਦੀ ਤੁਹਾਨੂੰ ਆਰਟੀਗਾ ਦੇ ਦਿਆਂਗੇ, ਮੁਕਤਸਰ ਨੰਬਰ, 2015 ਮਾਡਲ।
ਠੀਕ ਹੈ ਜੀ। ਲੈ ਵੀ ਦੋਸਤੋ, 15 ਮਾਡਲ, ਛੋਟਾ ਜਿਹਾ ਰੇਟ ਆ, 5.25 ਲੱਖ ਰੁਪਈਆ। ਪਹਿਲਾਂ ਆਓ ਪਹਿਲਾਂ ਪਾਓ, ਟਾਇਰ ਜਮਾਂ ਨਵੇਂ ਵਰਗੇ, ਕੋਈ ਕੰਮ ਨਹੀਂ ਕੋਈ ਖਰਚਾ ਨਹੀਂ। ਉਸ ਤੋਂ ਬਾਅਦ ਇੱਕ ਤੁਹਾਡੇ ਵਾਸਤੇ ਆਪਾਂ ਤੋਹਫਾ ਪੀਸ ਹੋਰ ਲੈ ਕੇ ਆ ਗਏ ਆ, ਜਮਾਂ ਨਵੇਂ ਵਰਗੀ, ਜਮਾਂ ਨਵੇਂ ਵਰਗੀ, ਮਤਲਬ ਬਾਈਕ ਚੱਲੀ ਵੀ ਘੱਟ ਹੀ ਹੋਣੀ ਹੈ, ਡੀਜ਼ਲ ਦੇ ਵਿੱਚ ਆਏ। ਕਿਹੜਾ ਮਾਡਲ ਹੈ?
ਇਹ ਵੀਰੇ i20 2020 model ਆ, ਸਪੋਰਟਸ, ਪੂਰੀ ਵਧੀਆ ਕਾਰ ਹੈ, ਸਿਰਫ ਤੇ ਸਿਰਫ 50,000 ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਪੂਰੀ ਨਵੀਂ, ਟਾਇਰ ਲਾਏ ਐਕਸਟਰਾ ਲੱਗੇ ਆ, ਕੋਈ ਕੰਮ ਨਹੀਂ ਖਰਚਾ ਨਹੀਂ, ਏਜੰਸੀ ਰਿਕਾਰਡ ਨਾਲ 50-52 ਹਜ਼ਾਰ ਕਿਲੋਮੀਟਰ ਚੱਲੀ ਹੈ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ।
ਇਹ ਤੁਹਾਨੂੰ ਕਾਰ ਦਵਾਂਗੇ ਸਿਰਫ ਤੇ ਸਿਰਫ 7.5 ਲੱਖ ਰੁਪਏ ਦੀ with Punjab number, first owner.
ਲੈ ਵੀ ਦੋਸਤੋ, Number ਲਵਾ ਕੇ ਪਹਿਲੇ ਨਾਂ ਤੇ, ਇੱਕ ਡਾਟ ਜਿੰਨਾ ਵੀ ਦਾਗ ਹੈ ਨਹੀਂ ਇਹ ਤੇ, ਨਹੀਂ ਕਿ ਸਾਫ਼ ਪਈ ਆ, ਚੱਲੀ ਵੀ ਘੱਟ ਹੋਈ ਆ, ਡੀਜ਼ਲ ਦੇ ਵਿੱਚ। ਪਹਿਲਾਂ ਆਓ ਪਹਿਲਾਂ ਪਾਓ, ਕਿਉਂਕਿ ਇਹੋ ਜਿਹੇ ਪੀਸ ਕਿਤੇ ਕਿਤੇ ਦੇਖਣ ਨੂੰ ਮਿਲਦੇ ਆ। ਘੈਂਟ ਕਾਰ ਆ ਗਈ i20। ਉਸ ਤੋਂ ਬਾਅਦ ਹੁਣ ਵਰਨਾ ਆ ਗਈ ਆ, ਪਿਆਰਾ ਜਿਹਾ ਕਲਰ ਆ ਯਾਰ। ਬਾਕੀ ਆਪਾਂ ਲੈਣੇ ਆ ਬਾਈ ਤੋਂ ਜਾਣਕਾਰੀ। ਇਹ ਕਿਹੜਾ ਵੇਰੀਐਂਟ ਹੈ ਜੀ?
ਇਹ 2014 ਮਾਡਲ ਆ ਵੀਰੇ, 1.6 SX, ਪੂਰੀ ਵਧੀਆ ਕਾਰ ਹੈ, 14 ਰਜਿਸਟਰਡ 15, ਕੋਈ ਕੰਮ ਨਹੀਂ ਖਰਚਾ ਨਹੀਂ, 4,75,000 ਰੁਪਏ ਤੁਹਾਨੂੰ ਕਾਰ ਦੇ ਦਿਆਂਗੇ, ਪੰਜਾਬ ਨੰਬਰ।
ਠੀਕ ਹੈ ਜੀ। ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ। ਲੈ ਵੀ ਦੋਸਤੋ, ਰੇਟ ਤੁਸੀਂ ਸੁਣ ਲਿਆ ਹੋਇਆ, ਟਾਇਰ ਨਵੇਂ ਵਰਗੇ, ਇੰਟੀਰੀਅਰ ਦੀ ਬਹੁਤ ਨਵੀਂ ਆ ਤੇ ਤੁਹਾਨੂੰ ਬਾਹਰੋਂ ਵੀ ਗੱਡੀ ਵਿਖਾਤੀ ਹੋਈ ਆ ਵਰਨਾ।
ਇਹੋ ਜਿਹੇ ਕਲਰ ਵੀ ਕਿਤੇ ਕਿਤੇ ਦੇਖਣ ਨੂੰ ਮਿਲਦੇ ਆ, ਬਹੁਤ ਸਾਫ਼ ਪਈ ਹੋਈ ਆ ਇਹ। ਉਸ ਤੋਂ ਬਾਅਦ ਫਿਰ ਜੇ ਆਪਣੀ ਅਗਲੀ ਆ ਗਈ ਆ ਡਿਜ਼ਾਇਰ।
ਇਹ ਆ ਗਈ ਜੀ ਡਿਜ਼ਾਇਰ, 2018 ਮਾਡਲ ਹੈ, VDI।
ਠੀਕ ਹੈ ਜੀ।
ਆਟੋਮੈਟਿਕ ਹੈ।
ਠੀਕ ਹੈ।
ਜਮਾਂ ਨਵੀਂ ਕਾਰ ਹੈ।
ਹੂੰ ਹੂੰ
ਕੋਈ ਕੰਮ ਨਹੀਂ, ਖਰਚਾ ਨਹੀਂ।
ਠੀਕ ਹੈ।
ਪੰਜਾਬ ਨੰਬਰ, ਪਹਿਲੇ ਨਾਂ ਦੀ।
ਠੀਕ ਹੈ।
2018 VDI।
ਠੀਕ ਹੈ।
6.25 ਲੱਖ ਰੁਪਏ ਦੀ ਕਾਰ ਦੀ ਡਿਮਾਂਡ ਹੈ।
ਹੂੰ ਹੂੰ
ਮਾਣ ਤਾਣ ਬੰਦਿਆਂ ਦਾ ਆਇਆਂ ਦਾ ਜ਼ਰੂਰ ਹੋ ਜੂ।
ਠੀਕ ਹੈ ਜੀ। ਲੈ ਵੀ ਦੋਸਤੋ, ਇੰਟੀਰੀਅਰ ਦੀ ਨਵੀਂ ਨਕੋਰ, 6.25 ਲੱਖ ਡਿਮਾਂਡ ਆ, ਮਾਣ ਤਾਣ ਹੋ ਜਾਣਾ। ਆਟੋ ਗੇਅਰ ਦੇ ਵਿੱਚ ਆ ਇਹ, ਡੀਜ਼ਲ ਦੇ ਵਿੱਚ। ਉਸ ਤੋਂ ਬਾਅਦ ਫਿਰ ਆਪਣੀ ਜੋ ਆਹ ਗੱਡੀ ਆ ਗਈ ਆ, ਇਹਨੂੰ ਕੌਣ ਨਹੀਂ ਜਾਣਦਾ, ਵਧੀਆ ਐਵਰੇਜ ਵਾਲੀ ਆ ਇਹ, ਨੰਬਰ ਪੰਜਾਬ ਆ, ਬਾਕੀ ਲੈਣੇ ਜਾਣਕਾਰੀ।
ਇਹ ਹੈ ਜੀ ਸਿਆਜ਼, 2017 ਮਾਡਲ ਹੈ, 68,000 ਕਿਲੋਮੀਟਰ ਚੱਲੀ ਹੈ।
ਠੀਕ ਹੈ।
ZDI push button ਵਾਲੀ, 2017।
ਠੀਕ ਹੈ ਜੀ। ਲੈ ਵੀ ਦੋਸਤੋ, ZDI ਆ, ਪੁਸ਼ ਬਟਨ ਵਾਲੀ, ਮਾਡਲ 17, ਬਹੁਤ ਨਵੀਂ ਤੇ ਸਾਫ਼ ਪਈ ਹੋਈ ਆ ਇਹ, ਘੈਂਟ ਕਾਰ।
ਇਹ ਵੀ ਕਾਰ ਜਮਾਂ ਨਵੀਂ ਹੈ ਵੀਰੇ, ਕੋਈ ਕੰਮ ਨਹੀਂ, ਖਰਚਾ ਨਹੀਂ। ਇਹ ਵੀ ਸਿਰਫ ਲੈ ਕੇ ਤੇ ਚਲਾਉਣੀ ਚਲਾਉਣੀ ਹੈ। 10,000 ਕਿਲੋਮੀਟਰ ਤੱਕ ਦੀ ਗਾਰੰਟੀ ਦਵਾਂਗੇ।
ਠੀਕ ਹੈ ਜੀ। ਲੈ ਵੀ ਦੋਸਤੋ,
ਇਹ ਵੀ 6.25 ਲੱਖ ਰੁਪਏ ਦੀ ਕਾਰ ਦੀ ਡਿਮਾਂਡ ਆ, ਮਾਣ ਤਾਣ ਬੰਦਿਆਂ ਦਾ ਜ਼ਰੂਰ ਕਰ ਦਾਂਗੇ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਤੋਂ ਇੱਕ ਸਿਆਜ ਆ ਗਈ ਬਈ।
ਇਹ ਜੀ 2018 VDI, ਆਪਸ਼ਨਲ।
ਹੂੰ ਹੂੰ ਠੀਕ ਹੈ।
ਪਹਿਲੇ ਨਾਂ ਦੀ ਹੈ।
ਹੂੰ ਹੂੰ
ਪੰਜਾਬ ਨੰਬਰ ਲਾ ਕੇ 6.25 ਲੱਖ ਰੁਪਏ ਦੀ ਤੁਹਾਨੂੰ ਇਹ ਦੇ ਦਿਆਂਗੇ, 2018।
ਠੀਕ ਹੈ ਜੀ। ਲੈ ਵੀ ਦੋਸਤੋ, 2018 ਮਾਡਲ, 6.25 ਲੱਖ ਰੁਪਏ ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋ। ਬਹੁਤ ਸਾਫ਼ ਇੰਟੀਰੀਅਰ ਦੀ ਵੀ ਤੇ ਬਾਹਰੋਂ ਵੀ ਬਹੁਤ ਸਾਫ਼ ਪਈ ਹੋਈ ਹੈ ਸਿਆਜ। ਬਾਕੀ ਤੁਹਾਨੂੰ ਆਪਾਂ ਕਾਰਾਂ ਵਿਖਾਈਆਂ, ਵਧੀਆ ਕਾਰਾਂ ਸੀ ਯਾਰ, ਸਾਫ਼ ਕਾਰਾਂ ਸੀਗੀਆਂ, ਪਹਿਲੇ ਨਾਂ ਦੀਆਂ ਵੀ ਸੀਗੀਆਂ, ਟਾਇਰ ਨਵਿਆਂ ਵਰਗੇ ਸੀਗੇ, ਕਿਸੇ ਗੱਲੋਂ ਕੋਈ ਕਮੀ ਨਹੀਂ ਸੀ। ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ ਤੇ ਅੱਜ ਆਪਾਂ ਖੜੇ ਸੀਗੇ ਅਰਸ਼ ਮੋਟਰਸ ਤੇ ਸ਼੍ਰੀ ਮੁਕਤਸਰ ਸਾਹਿਬ। ਮਿਲਦੇ ਆਪਾਂ ਤੁਹਾਨੂੰ ਇਸੇ ਤਰ੍ਹਾਂ ਦੇ ਇੱਕ ਹੋਰ ਵਧੀਆ ਸਟਾਕ ਦੇ ਨਾਲ, ਵਧੀਆ ਵਧੀਆ ਤੁਹਾਡੇ ਵਾਸਤੇ ਘੈਂਟ ਘੈਂਟ ਕਾਰਾਂ ਸਟਾਕ ਲੈ ਕੇ ਆਵਾਂਗੇ। ਧੰਨਵਾਦ ਦੋਸਤੋ।